ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਕੱਲ੍ਹ ਉਹਨਾਂ ਨੇ ਆਖਰੀ ਸਾਹ ਲਿਆ ਅਤੇ ਉਹਨਾਂ ਦਾ ਦੀ ਜ਼ਿੰਦਗੀ ਜਿਹੜੀ ਹੈ ਉਹ ਬੜੀ ਸ਼ਾਨਾਮੱਤੀ ਹੈ ਆਪਣੇ ਆਪ 'ਚ। ਉਹਨਾਂ ਨੇ ਜਿਹੜੀ ਭਾਰਤ ਪਾਕਿਸਤਾਨ ਦੀ ਵੰਡ ਦੀ ਪੀੜਾ ਹੈ ਉਹ ਵੀ ਸਹੀ ਹੈ, ਉੱਧਰੋਂ ਪਾਕਿਸਤਾਨ ਵਾਲੇ ਪਾਸਿਓਂ ਇਹਨਾਂ ਨੂੰ ਉੱਜੜ ਕੇ ਇੱਧਰ ਆਉਣਾ ਪਿਆ ਅਤੇ ਅਜਿਹੀਆਂ ਹਾਲਤਾਂ ਦੇ ਵਿੱਚ ਪੜ੍ਹਦੇ ਪੜ੍ਹਦੇ ਉਹ ਦੁਨੀਆ ਦੀਆਂ ਸਭ ਤੋਂ ਵੱਡੀਆਂ ਮਸ਼ਹੂਰ ਯੂਨੀਵਰਸਿਟੀਆਂ ਜਿਹੜੀਆਂ ਨੇ ਇੰਗਲੈਂਡ ਦੀਆਂ, ਆਕਸਫੋਰਡ ਅਤੇ ਕੈਂਬਰਿਜ, ਉੱਥੋਂ ਪੜ੍ਹੇ ਅਤੇ ਬਹੁਤ ਹੀ ਵਿਨਿਮਰ ਸਹਿਤ ਵਿਨਿਮਰਤਾ ਦੇ ਨਾਲ ਉਹਨਾਂ ਨੇ ਜੀਵਨ ਬਤੀਤ ਕੀਤਾ। ਉਹ ਬੜੇ ਬੜੇ ਉੱਚੇ ਅਹੁਦਿਆਂ 'ਤੇ ਵੀ ਰਹੇ, ਪ੍ਰਧਾਨ ਮੰਤਰੀ ਅਤੇ ਜਿਹੜਾ ਵਿੱਤ ਮੰਤਰੀ ਬਣਨ ਤੋਂ ਪਹਿਲਾਂ ਵੀ, ਅਤੇ ਹੰਕਾਰ ਉਹਨਾਂ ਦੇ ਨੇੜੇ ਤੇੜੇ ਨਹੀਂ ਸੀਗਾ, ਐਡੀ ਵੱਡੀ ਨਿੱਜੀ ਜ਼ਿੰਦਗੀ ਦੀਆਂ ਪ੍ਰਾਪਤੀਆਂ ਦੇ ਬਾਵਜੂਦ ਵੀ। ਜਦੋਂ ਅਸੀਂ ਕਿਸੇ ਉਹਨਾਂ ਤੋਂ ਬਾਅਦ ਦੇ ਜਿਹੜੇ ਆਪਣੇ ਮੋਦੀ ਸਾਹਿਬ ਹੈ ਜਾਂ ਹੋਰ ਇਹਨਾਂ ਨੂੰ ਦੇਖਦੇ ਹਾਂ ਤਾਂ ਬਿਨਾਂ ਕੁਛ ਪੱਲੇ ਹੋਣ ਦੇ ਵੀ ਇੰਨਾ ਵੱਡਾ ਹੰਕਾਰ ਰਹਿੰਦਾ ਹੈ, ਤਾਂ ਲੱਗਦਾ ਹੈ ਕਿ ਡਾਕਟਰ ਮਨਮੋਹਨ ਸਿੰਘ ਇੱਕ ਵੱਖਰੀ ਸ਼ਖਸੀਅਤ ਸਨ। ਉਹ ਉਹਨਾਂ ਦੇ ਪ੍ਰਧਾਨ ਮੰਤਰੀ ਦੇ ਕਾਲ ਦੇ ਵਿੱਚ ਰਾਈਟ ਟੂ ਇਨਫੋਰਮੇਸ਼ਨ ਐਕਟ ਜਿਹੜਾ ਹੈਗਾ, ਜਿਹੜਾ ਜਾਣਕਾਰੀ ਦਾ ਕਾਨੂੰਨ ਹੈ ਉਹ, ਦੂਜਾ ਰਾਈਟ ਟੂ ਐਜੂਕੇਸ਼ਨ ਐਕਟ, ਖੱਬੇ ਪੱਖੀਆਂ ਦੇ ਪ੍ਰਭਾਵ ਥੱਲੇ ਪਹਿਲੀ ਟਰਮ ਦੇ ਵਿੱਚ ਬਣਿਆ ਮਨਰੇਗਾ ਕਾਨੂੰਨ, ਇਹ ਕਾਫੀ ਅਜਿਹੀਆਂ ਗੱਲਾਂ ਨੇ। ਅਤੇ ਇਸ ਤੋਂ ਇਲਾਵਾ ਦੋ ਹਜ਼ਾਰ ਤੇਰ੍ਹਾਂ 'ਚ ਬਣਾਇਆ ਜਿਹੜਾ ਫੂਡ ਸਿਕਿਉਰਿਟੀ ਐਕਟ ਹੈ ਜਿਹੜਾ, ਅਤੇ ਲੈਂਡ ਦੀ ਕੰਪਨਸੇਸ਼ਨ ਐਕਟ, ਇਹ ਕੁਛ ਨਿਵੇਕਲੀਆਂ ਗੱਲਾਂ ਨੇ ਜਿਹੜੀਆਂ ਲੰਬੇ ਸਮੇਂ ਤੱਕ ਯਾਦ ਕੀਤੀਆਂ ਜਾਣਗੀਆਂ। ਉਹਨਾਂ ਨੇ ਆਪਣੀ ਇੱਕ ਟਰਮ ਦੇ ਵਿੱਚ ਕਿਸਾਨਾਂ ਦਾ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਵੀ ਕੀਤਾ ਸੀ ਅਤੇ ਉਹਦੀ ਗਾਹਾਂ ਥੱਲੇ ਗਰਾਊਂਡ 'ਤੇ ਕਿੰਨੀ ਕੁ ਇੰਪਲੀਮੈਂਟੇਸ਼ਨ ਹੋਈ ਵੱਖਰੀ ਗੱਲ, ਪਰ ਸਰਕਾਰ ਵਜੋਂ ਇਹ ਇੱਕ ਵੱਡਾ ਸਟੈਪ ਸੀ ਜਿਹਦੇ ਉੱਤੇ ਹੁਣ ਮੋਦੀ ਸਰਕਾਰ ਬਹੁਤ ਦੇਰ ਤੋਂ ਲਾਰਮ ਲੱਪਾ ਕਰਦੀ ਰਹਿੰਦੀ ਹੈ ਅਤੇ ਬਾਕੀ ਕਈ ਸਾਰੇ ਸੂਬਾ ਸਰਕਾਰਾਂ ਦੇ ਵਿੱਚ ਵੀ ਇਹ ਗੱਲ ਰਹਿੰਦੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਕੁਛ ਗੱਲਾਂ ਜਿਹੜੀਆਂ, ਕਿਉਂਕਿ ਉਹ ਜਦੋਂ ਦੇਸ਼ ਦੇ ਫਾਈਨਾਂਸ ਮਿਨਿਸਟਰ ਬਣੇ ਤਾਂ ਉਹਨਾਂ ਨੇ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਦੀਆਂ ਜਿਹੜੀਆਂ ਨਵਉਦਾਰਵਾਦੀ ਨੀਤੀਆਂ ਸ਼ੁਰੂ ਕੀਤੀਆਂ, ਜਿਹਦੇ ਨਾਲ ਦੇਸ਼ ਦੇ ਵਿੱਚ ਪਬਲਿਕ ਸੈਕਟਰ ਦੇ ਅਦਾਰੇ ਵੇਚਣੇ ਸ਼ੁਰੂ ਹੋਏ ਅਤੇ ਜਿਹੜੀਆਂ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਜ਼ਿਆਦਾ ਰਿਆਇਤਾਂ ਮਿਲੀਆਂ, ਉਹਦੇ ਕਰਕੇ ਉਹਨਾਂ ਦੀ ਆਲੋਚਨਾ ਵੀ ਹੁੰਦੀ ਹੈ। ਅਤੇ ਅਸੀਂ Sangram TV ਵੱਲੋਂ ਅੱਜ ਉਹਨਾਂ ਨੂੰ ਸ਼ਰਧਾ ਦਿੰਦੇ ਹੋਏ ਵੀ ਇਹ ਜ਼ਰੂਰ ਕਹਾਂਗੇ ਕਿ ਇਹ ਭਾਰਤ ਦੀ ਆਰਥਿਕਤਾ ਨੂੰ ਇੱਕ ਪੁੱਠੇ ਪਾਸੇ ਦਾ ਗੇੜਾ ਸੀ, ਜਿਹਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ ਅਤੇ ਮੋਦੀ ਸਰਕਾਰ ਨੇ ਉਹਨਾਂ ਨਵਉਦਾਰਵਾਦੀ ਨੀਤੀਆਂ ਨੂੰ ਰੌਕਟ ਦੀ ਸਪੀਡ ਨਾਲ ਤੇਜ਼ ਕਰਕੇ ਕੁਝ ਕੁ ਚੰਦ ਘਰਾਣਿਆਂ ਨੂੰ ਸਾਰਾ ਕੁਝ ਦੇਣ ਦਾ ਕੰਮ ਕਰ ਰਹੇ ਆ। ਇਸ ਤੋਂ ਇਲਾਵਾ ਡਾਕਟਰ ਪ੍ਰੰਜੈ ਗੁਪਤਾ, ਪ੍ਰੰਜੈ ਗੁਹਾ ਨੇ ਸੌਰੀ, ਉਹਨਾਂ ਨੇ ਅੱਜ ਲਿਖਿਆ ਉਹਨਾਂ ਬਾਰੇ ਕਿ ਪਹਿਲੇ ਸਿੱਖ ਪ੍ਰਧਾਨ ਮੰਤਰੀ ਵਜੋਂ ਉਹਨਾਂ ਨੇ ਪਾਰਲੀਮੈਂਟ 'ਚ ਇਹ ਗੱਲ ਕਹੀ ਸੀ ਕਿ ਮੇਰਾ ਸਿਰ ਸ਼ਰਮ ਨਾਲ ਝੁਕਦਾ ਹੈ, ਕਿਉਂਕਿ ਮੇਰੀ ਆਪਣੀ ਪਾਰਟੀ ਦੇ ਨਾਲ ਸੰਬੰਧਿਤ ਕੁਝ ਲੋਕਾਂ ਨੇ ਉੱਨੀ ਸੌ ਚੁਰਾਸੀ 'ਚ ਨਵੰਬਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਦੇ ਉਹਦੇ ਗਾਰਡਾਂ ਵੱਲੋਂ ਕੀਤੇ ਕਤਲ ਤੋਂ ਬਾਅਦ ਸਿੱਖਾਂ ਦਾ ਜੋ ਘਾਣ ਕੀਤਾ, ਕਤਲੇਆਮ ਕੀਤਾ, ਮੇਰਾ ਸਿਰ ਇਹਦੇ ਨਾਲ ਸ਼ਰਮ ਨਾਲ ਝੁਕਦਾ ਹੈਗਾ। ਸੋ ਇਹ ਉਹਨਾਂ ਦਾ ਇੱਕ ਵੱਖਰਾ ਰੂਪ ਵੀ ਅਸੀਂ ਦੇਖਦੇ ਹਾਂ। ਸੋ ਕੁੱਲ ਮਿਲਾ ਕੇ ਉਹ ਬੜੇ ਮਿਹਨਤ ਦੇ ਅਤੇ ਨਿਮਰਤਾ ਦੇ ਮੁਜੱਸਮੇ ਸਨ ਅਤੇ ਆਰਥਿਕ ਨੀਤੀਆਂ ਬੇਸ਼ੱਕ ਕਿਉਂਕਿ ਉਹ ਵਰਲਡ ਬੈਂਕ ਦੇ ਵਿੱਚ ਰਹੇ ਅਤੇ I M F World Bank ਦੀਆਂ ਜਿਹੜੀਆਂ ਨੀਤੀਆਂ ਨੇ ਉਹ ਇਹਨਾਂ ਨੇ ਇੱਥੇ ਭਾਰਤ 'ਚ ਲਿਆਂਦੀਆਂ ਅਤੇ ਜਿਨ੍ਹਾਂ ਨੇ ਆਰਥਿਕਤਾ ਦੇ ਵਿੱਚ ਕਾਫੀ ਹਲਚਲ ਮਚਾਈ ਹੈ, ਕਾਫੀ ਕਈ ਲੋਕ ਉਹਦੀਆਂ ਪ੍ਰਸ਼ੰਸਾ ਕਰਦੇ ਹੈ ਅਤੇ ਅਸੀਂ ਉਹਦੇ ਲਈ ਉਹਨਾਂ ਦਾ ਦੀ ਪ੍ਰਸ਼ੰਸਾ ਨਹੀਂ ਕਰਦੇ ਹਾਂ, ਉਸ ਨੂੰ ਅਸੀਂ ਮਾੜਾ ਪੱਖ ਹੀ ਲੈਂਦੇ ਹਾਂ। ਅਸੀਂ ਇਹਦੇ ਬਾਵਜੂਦ ਵੀ ਚਾਹੇ ਉਹਨਾਂ ਦੇ ਰਾਜ 'ਚ ਕਈ ਸਾਰੇ ਘਪਲੇ ਹੋਏ, ਪਰ ਕਿਸੇ ਨੇ ਵੀ ਉਹਨਾਂ ਦੇ ਵਿਰੋਧੀਆਂ ਨੇ ਵੀ ਉਹਨਾਂ ਦੇ ਉੱਤੇ ਨਿੱਜੀ ਤੌਰ 'ਤੇ ਇਲਜ਼ਾਮ ਲਾਉਣ ਦੀ ਕੋਈ ਜੁਰਤ ਨਹੀਂ ਕੀਤੀ, ਕਿਉਂਕਿ ਉਹਨਾਂ ਦਾ ਆਪਣਾ ਨਿੱਜੀ ਜੀਵਨ ਜਿਹੜਾ ਹੈ ਬਹੁਤ ਇਹਨਾਂ ਗੱਲਾਂ ਤੋਂ ਪਰੇ ਸੀਗਾ। ਦੋਸਤੋ, ਅੱਜ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਅਤੇ ਬਾਬਾ ਜੋਰਾ ਸਿੰਘ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦਾ ਸ਼ਹਾਦਤ ਦਿਨ ਹੈ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਦੋ ਵਾਰ ਅਸੀਂ ਪਹਿਲਾਂ Sangram TV ਵੱਲੋਂ ਕਿਸ ਤਰ੍ਹਾਂ R S S B J P ਦਾ ਜਿਹੜਾ I T cell ਹੈ, ਸਿੱਖਾਂ ਦੇ ਵਿੱਚ ਮੁਸਲਮਾਨ ਵਿਰੋਧੀ ਐਲੀਮੈਂਟ ਭਰ ਕੇ ਕਿਸ ਤਰ੍ਹਾਂ ਦਾ ਨਾਲ ਉਹਨਾਂ ਨੂੰ ਫਨੈਟਿਕ ਬਣਾਉਣ ਵਾਲੇ ਪਾਸੇ ਜਾਂਦਾ ਹੈ, ਉਹ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ, ਉਹਨਾਂ ਨੂੰ ਦੁਬਾਰਾ ਨਹੀਂ ਕਰਾਂਗੇ ਅਸੀਂ। ਦੂਜੇ ਬੰਨੇ ਸਿੱਖਾਂ ਦੇ ਅੰਦਰ ਵੀ ਕੁਛ ਅਜਿਹੇ ਤੱਤ ਮੌਜੂਦ ਹੈ ਜਿਹੜੇ ਬਹੁਤ ਕੱਟੜਤਾ ਦਾ ਸਿੱਖ ਦਾ ਫ ਸਿੱਖ ਧਰਮ ਦਾ ਫਲਸਫਾ ਦੇਣਾ ਚਾਹੁੰਦੇ ਹੈ ਅਤੇ ਜਿਹੜੇ ਬਿਨਾਂ ਸ਼ੱਕ ਸਨਾਤਨ ਧਰਮ ਨਾਲੋਂ ਸਿੱਖ ਧਰਮ ਦਾ ਫਲਸਫਾ ਬਿਲਕੁਲ ਵੱਖਰਾ ਹੈਗਾ। ਇਹ ਜਾਤ ਪਾਤ ਨੂੰ ਨਹੀਂ ਮੰਨਦਾ, ਚਾਹੇ ਲੋਕਾਂ ਨੇ ਮੰਨਣੋਂ ਨਹੀਂ ਹਟਿਆ, ਪਰ ਧਰਮ ਦੇ ਤੌਰ 'ਤੇ ਇਹ ਨਹੀਂ ਮੰਨਦਾ। ਅਤੇ ਸਿੱਖ ਜਿਹੜਾ ਸਾਰੀ ਦੁਨੀਆ ਨੂੰ ਆਪਣਾ ਭਾਈਚਾਰਾ ਮੰਨਦਾ ਅਤੇ ਉਹਦੇ 'ਚ ਧਰਮ ਦਾ, ਜਾਤ ਦਾ ਵਿਤਕਰਾ ਨਹੀਂ ਹੈਗਾ। ਪਰ ਕੱਟੜ ਲੋਕ ਜਿਹੜੇ ਹੈ ਸਿੱਖ ਧਰਮ ਦੇ ਵਿੱਚ ਵੀ ਕੁਛ ਇਹੋ ਜਿਹਾ ਕਰਦੇ ਹੈ। ਉਸ ਦੇ ਸੰਬੰਧ 'ਚ ਪੰਜਾਬੀ ਦੇ ਮਸ਼ਹੂਰ ਕਵੀ ਜਸਵੰਤ ਜ਼ਫਰ ਜੀ ਦੀਆਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੁਖਾਤਬ ਹੋ ਕੇ ਲਿਖੀਆਂ ਕੁਝ ਲਾਈਨਾਂ ਜਾਂ ਇੱਕ ਪੂਰੀ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਲਿਖਦੇ ਹੈ, ਪਤਾ ਨਹੀਂ ਗੁਰੂ ਜੀ ਤੁਹਾਡੀ ਮੌਜ ਸੀ ਕਿ ਮਜਬੂਰੀ, ਚਾਰ ਸਿੰਘ ਬੁਲਾ ਲੈਂਦੇ, ਗੈਰ ਮਜ਼ਹਬ ਗਨੀ ਨਬੀ ਖਾਨ ਨੂੰ ਕਾਹਨੂੰ ਚੁਕਾ ਤੁਰੇ ਮੰਜੀ, ਜਿਸ ਤੇ ਆਪ ਦੀ ਪਾਵਨ ਹਜ਼ੂਰੀ। ਪਰ ਤੁਸੀਂ ਤਾਂ ਦਰਬਾਰ ਵਿੱਚ ਵੀ ਵੰਨ ਸਵੰਨੇ ਕਵੀ ਕਵੀਸ਼ਰਾਂ ਨੂੰ ਝਮਲਾਈ ਰੱਖਦੇ ਸੀ, ਇੱਧਰ ਉੱਧਰ ਦੇ ਗੈਰ ਮਜ਼ਹਬਾਂ ਨੂੰ ਵੀ ਗਾਉਣ ਲਾਈ ਰੱਖਦੇ ਸੀ। ਪਰ ਸਾਡੀ ਮਰਿਆਦਾ ਪੱਕੀ, ਬੈਠ ਕੇ ਗੁਰੂ ਦੇ ਲੋਕ ਕੋਲ ਗਾਉਣ ਲਈ ਬਾਣੀ ਦੇ ਬੋਲ, ਮਰਦਾਨੇ ਪੁੱਤਰਾਂ ਹੱਥ ਰਬਾਬ ਨਹੀਂ, ਗਾਤਰੇ ਕਿਰਪਾਨ ਜ਼ਰੂਰੀ ਹੈ। ਅਸੀਂ ਰਹਿਤ ਪੱਕੀ ਰੱਖਦੇ, ਰਹਿ ਰਹਿਤੀ ਹੱਥੋਂ ਹੀ ਛਕਦੇ ਹਾਂ, ਪੂਰਾ ਪਰਹੇਜ਼ ਰੱਖਦੇ ਹਾਂ। ਪਰ ਤੁਹਾਡੇ ਸਾਹਿਬਜ਼ਾਦਿਆਂ ਦਾ ਲਿਹਾਜ਼ ਤੇ ਹੇਜ ਕਰਦੇ ਹਾਂ। ਆਖਦੇ ਹਾਂ ਕਿ ਉਹਨਾਂ ਦੀ ਸਿੱਖੀ ਵਜੀਦੇ ਦੇ ਦਰਬਾਰ ਵਿੱਚ, ਸਰਹੰਦ ਦੀ ਦੀਵਾਰ ਵਿੱਚ ਵੀ ਨਹੀਂ ਸੀ ਟੁੱਟੀ। ਪਰ ਸੱਚ ਪੁੱਛੋ ਉਹ ਸਿੱਖੀ ਤਾਂ ਠੰਡੇ ਬੁਰਜ ਵਿੱਚ ਹੀ ਮੋਤੀ ਮਹਿਰੇ ਬੇਅਮਰਤੀਏ ਹੱਥੋਂ ਦੁੱਧ ਪੀਣ ਲਾ ਨਾਲ ਗਈ ਸੀ ਭਿੱਟੀ। ਤੁਹਾਡੇ ਮੂੰਹ ਤੇ ਅਜਿਹਾ ਕਹਿਣ ਤੋਂ ਗੁਰੇਜ਼ ਕਰਦੇ ਹਾਂ। ਤੁਸੀਂ ਬੜੀ ਘੋਲ ਕੀਤੀ, ਅਸੀਂ ਮਰਿਆਦਾ ਅਨੁਸਾਰ ਉਚੇਚੀ ਗੌਰ ਕੀਤੀ। ਮਾਤਾ ਗੁਜਰੀ ਦਾ ਨਾਂ ਗੁਜਰ ਕੌਰ ਕੀਤਾ, ਗੁਜਰ ਕੌਰ ਕੀਤੀ, ਮਾਤਾ ਸੁੰਦਰੀ ਵੀ ਸੁੰਦਰ ਕੌਰ ਕੀਤੀ। ਗੁੱਸਾ ਨਾ ਕਰਨਾ, ਅਸੀਂ ਵਕਤ ਨੂੰ ਪੁੱਠਾ ਗੇੜ ਚੜ੍ਹਾਉਣਾ ਹੈ। ਸੋਲਾਂ ਸੌ ਨੜਿਨਵੇਂ ਨੂੰ ਧੱਕ ਕੇ ਚੌਦਾਂ ਸੌ ਉਣਹੱਤਰ 'ਤੇ ਪਹੁੰਚਾਉਣਾ ਹੈ। ਮਰਦਾਨੇ, ਰਾਏ ਬੁਲਾਰ, ਬਾਬੇ ਬੁੱਢੇ, ਮੀਆਂ ਮੀਰ, ਭਾਈ ਗੁਰਦਾਸ ਨੂੰ ਗੁਰੂ ਵਾਲੇ ਬਣਾਉਣਾ ਹੈ।
ਪਹਿਲਾਂ ਚੌਵੀ ਸਾਲਾ ਵਕਫਾ ਮਿਟਾਵਾਂਗੇ, ਮਤੀ ਸਤੀ ਦਾਸ ਨੂੰ ਮਤੀ ਸਤੀ ਦਾਸ ਦਿਆਲੇ ਨੂੰ ਸਿੰਘ ਸਜਾਵਾਂਗੇ, ਬੁੱਧੂ ਸ਼ਾਹ, ਕਨ੍ਹਈਏ, ਟੋਡਰਮੱਲ, ਨੂਰੇ ਮਾਹੀ ਦੀ ਗੱਲ ਵੀ ਸਿਰੇ ਲਾ ਕੇ ਛੱਡਾਂਗੇ। ਭਾਈ ਨੰਦ ਲਾਲ ਸਣੇ ਬਵੰਜਾ ਕਵੀਆਂ ਨੂੰ ਅੰਮ੍ਰਿਤ ਛਕਾ ਕੇ ਛੱਡਾਂਗੇ। ਦੇਖੀਂ ਪੰਥ ਤੇਰੇ ਦੀਆਂ ਗੂੰਜਾਂ। ਧੰਨਵਾਦ।